कोई भी ऑफिसर अगर किसी से पांच पैसे भी लेता है, there are five numbers that we have released. ਪੰਜ ਬੰਦਿਆਂ ਦੀ ਡਿਊਟੀ ਲਾਈ ਹੈ। ਕਿਸੇ ਤੋਂ ਕੋਈ ਪੰਜੀ ਮੰਗਦਾ ਹੈ ਕਿ ਜੀ ਭਾਈ ਸਟੇਟ ਦੇ ਟ੍ਰੈਜਰੀ ਦੇ ਵਿੱਚ ਪੈਸੇ ਜਮ੍ਹਾਂ ਨਾ ਕਰਾ ਤੇ ਸਾਨੂੰ ਦੇ ਦੇ ਪੰਜ ਤੇ ਅਸੀਂ ਸਾਂਭ ਲਵਾਂਗੇ, ਤੇ ਉਸੇ ਵਕਤ ਡਿਸਮਿਸਲ ਹੈ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਵਾਂਗੂ ਇਹ ਨਹੀਂ ਹੈ ਵੀ ਦੋ ਹਜ਼ਾਰ ਸੱਤ ਚ ਵੀ ਆ ਗਈ, ਫਿਰ ਦੁਬਾਰਾ ਦੋ ਹਜ਼ਾਰ ਗਿਆਰਾਂ ਚ ਵੀ ਆ ਗਈ ਤੇ ਫਲਾਣੇ ਟਾਈਮ ਤੇ ਵੀ ਆ ਗਈ, ਛੇ ਵਾਰ ਆ ਗਈ, ਫਿਰ ਵਨ ਟਾਈਮ ਸੈਟਲਮੈਂਟ ਨਹੀਂ ਹੈ।
Navjot Singh Sidhu ਦੇ ਵਿਭਾਗ ਦੇ ਉਹ ਅਫਸਰ ਖਬਰਦਾਰ ਹੋ ਜਾਣ ਜਿਹੜੇ ਦੂਜਿਆਂ ਦਾ ਕੰਮ ਪੈਸੇ ਲੈ ਕੇ ਕਰਵਾਉਂਦੇ ਨੇ, ਕਿਉਂਕਿ ਹੁਣ Navjot Singh Sidhu ਨੇ ਅਜਿਹਾ ਐਲਾਨ ਕੀਤਾ ਕਿ ਇਹਨਾਂ ਅਫਸਰਾਂ ਦੇ ਜਿੱਥੇ ਹੋਸ਼ ਉੜਨ ਵਾਲੇ ਨੇ, ਉੱਥੇ ਹੀ ਇਹਨਾਂ ਦੇ ਚਿਹਰੇ ਵੀ ਪੀਲੇ ਪੈਣ ਵਾਲੇ ਨੇ। ਜੀ ਹਾਂ, Navjot Singh Sidhu ਨੇ ਕਿਹਾ ਕਿ ਉਹਨਾਂ ਦੇ ਵਿਭਾਗ ਵਿੱਚ ਜਿਹੜਾ ਵੀ ਅਫਸਰ ਰਿਸ਼ਵਤ ਲੈਂਦਾ ਫੜਿਆ ਗਿਆ, ਉਸ ਨੂੰ ਸਿੱਧਾ ਹੀ ਡਿਸਮਿਸ ਕੀਤਾ ਜਾਵੇਗਾ। ਇਹ ਰਿਸ਼ਵਤ ਭਾਵੇਂ ਪੰਜ ਰੁਪਏ ਦੀ ਹੋਵੇ ਜਾਂ ਫਿਰ ਪੰਜ ਲੱਖ ਰੁਪਏ ਦੀ, ਵਿਭਾਗ ਦੇ ਨਾਲ ਘਪਲਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ।
एक कमेटी बना दी है। कोई भी ऑफिसर अगर किसी से पांच पैसे भी लेता है, there are five numbers that we have released. ਪੰਜ ਬੰਦਿਆਂ ਦੀ ਡਿਊਟੀ ਲਾਈ ਹੈ। ਕਿਸੇ ਤੋਂ ਕੋਈ ਪੰਜੀ ਮੰਗਦਾ ਹੈ ਕਿ ਜੀ ਭਾਈ ਸਟੇਟ ਦੇ ਟ੍ਰੈਜਰੀ ਦੇ ਵਿੱਚ ਪੈਸੇ ਜਮ੍ਹਾਂ ਨਾ ਕਰਾ ਤੇ ਸਾਨੂੰ ਦੇ ਦੇ ਪੰਜ ਤੇ ਅਸੀਂ ਸਾਂਭ ਲਵਾਂਗੇ, ਤੇ ਉਸੇ ਵਕਤ ਡਿਸਮਿਸਲ ਹੈ। ਔਰ ਉਹ ਪੰਜ ਨੰਬਰ ਰਿਲੀਜ਼ ਹੋਣੇ ਨੇ। ਉਹ ਕਮੇਟੀ ਬਣ ਚੁੱਕੀ ਹੈ। ਉਹਦੇ ਵਿੱਚ ਪੰਜ ਬਹੁਤ ਚੰਗੇ ਬੰਦਿਆਂ ਨੂੰ ਅਸੀਂ ਇਹ ਜ਼ਿੰਮੇਵਾਰੀ ਦਿੱਤੀ ਹੈ। ਨਹੀਂ ਤੇ ਹੋ ਕੀ ਰਿਹਾ, ਪਹਿਲਾਂ ਵੀ ਕੀ ਹੁੰਦਾ ਰਿਹਾ ਕਿ ਬਿਲਡਿੰਗ ਕੋਈ ਪਿੰਨ ਤੇ ਹੈ ਨਹੀਂ, ਜਿਹੜਾ ਤੂੜੀ ਦੇ ਕੁੱਪ 'ਚ ਕੋਈ ਛੁਪਾ ਗਿਆ, ਉਹ ਐਡੀ ਵੱਡੀ ਬਿਲਡਿੰਗ ਹੈ, ਸਭ ਨੂੰ ਦਿਖਦੀ ਹੈ, ਰਾਈਟ? ਉਹ ਕਹਿੰਦਾ ਵੀ ਮੈਨੂੰ ਦੋ ਚਾਰ ਲੱਖ ਰੁਪਏ ਦੇ ਦੇ, ਚਲ ਵੀਹ ਲੱਖ ਨਾ ਦੇ, ਤੇ ਸਟੇਟ ਨੂੰ ਕੁਝ ਮਿਲਦਾ ਨਹੀਂ। So therefore we are taking those actions. ਇਹ ਸੱਠ ਸੱਤਰ ਸਾਲ ਦੀਆਂ ਜਿਹੜੀਆਂ ਕੁਰੀਤੀਆਂ ਨੇ, ਕੋਈ ਇਹ ਤੇ ਹੈ ਨਹੀਂ ਵੀ ਦੋ ਦਿਨਾਂ ਚਲੀਆਂ ਜਾਣੀਆਂ, but systems are in place. ਅੱਜ ਕੋਈ ਨਕਸ਼ਾ ਇਹੋ ਜਿਹਾ ਨਹੀਂ, ਕੋਈ ਵੀ ਨਕਸ਼ਾ ਇਹੋ ਜਿਹਾ ਨਹੀਂ ਜਿਹੜਾ ਆਨਲਾਈਨ ਨਹੀਂ।
ਜਿਹੜੀਆਂ ਇਲੀਗਲ ਹੈ, ਹੁਣ ਡਿਮੋਲਿਸ਼ਿੰਗ ਜਿਹੜੀ ਆ, ਰੋਕ
ਨਹੀਂ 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 ਡਿਮੋਲਿਸ਼ਿੰਗ ਪਹਿਲਾਂ ਵੀ ਕੋਈ ਉਹ ਨਹੀਂ ਸੀਗਾ, ਲੇਕਿਨ ਜਿਹੜੀਆਂ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ, ਉਹ ਉਹਨਾਂ ਨੂੰ ਅਸੀਂ ਟਾਈਮ ਦਿੱਤਾ ਵੀ ਜਾਂ ਤੇ ਤੁਸੀਂ ਇਹਨੂੰ ਇਹਦੀ ਕੰਪਾਊਂਡਿੰਗ ਕਰਾ ਲਓ ਤੇ ਜਾਂ ਫਿਰ ਐਕਸ਼ਨ ਫੇਸ ਕਰ ਲਓ। ਵਨ ਟਾਈਮ ਸੈਟਲਮੈਂਟ ਹੈ। ਵਨ ਟਾਈਮ ਸੈਟਲਮੈਂਟ ਦਾ ਮਤਲਬ ਹੀ ਇਹ ਹੈ ਕਿ ਬਾਰ-ਬਾਰ ਨਹੀਂ ਆਉਣੀ, ਇਹ ਇਹ ਇੱਕੋ ਵਾਰ ਆਉਣੀ ਹੈ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਵਾਂਗੂ ਇਹ ਨਹੀਂ ਹੈ ਵੀ ਦੋ ਹਜ਼ਾਰ ਸੱਤ ਚ ਵੀ ਆ ਗਈ, ਫਿਰ ਦੁਬਾਰਾ ਦੋ ਹਜ਼ਾਰ ਗਿਆਰਾਂ ਚ ਵੀ ਆ ਗਈ ਤੇ ਫਲਾਣੇ ਟਾਈਮ ਤੇ ਵੀ ਆ ਗਈ, ਛੇ ਵਾਰ ਆ ਗਈ, ਫਿਰ ਵਨ ਟਾਈਮ ਸੈਟਲਮੈਂਟ ਨਹੀਂ ਹੈ। ਤੇ ਜਿਹੜੀਆਂ ਬਿਲਡਿੰਗਾਂ ਇਸ ਸਮੇਂ ਤੋਂ ਬਾਅਦ ਬਣਨਗੀਆਂ, ਉਹਦੇ 'ਚ ਦੋ ਚੀਜ਼ਾਂ ਨੇ, ਸਾਨੂੰ ਬਿਜਲੀ ਦਾ ਬਿੱਲ ਪਤਾ ਲੱਗ ਜਾਣਾ ਤੇ ਅਸੀਂ ਸੈਟਲਾਈਟ ਮੈਪਿੰਗ ਕਰਾਈ ਜਿਹੜੀ ਕਦੇ ਨਹੀਂ ਹੋਈ ਸੀ ਅੱਜ ਤੱਕ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਲੁਧਿਆਣੇ ਮੈਂ ਪੁੱਛਿਆ ਸੀਗਾ ਵੀ ਕਿੰਨਿਆਂ ਤੋਂ ਪ੍ਰਾਪਰਟੀ ਟੈਕਸ ਲੈਂਦੇ ਹੋ, ਤੇ ਉਹਨਾਂ ਨੇ ਮੈਨੂੰ ਕਿਹਾ ਨੱਬੇ ਹਜ਼ਾਰ ਤੋਂ। ਜਦੋਂ ਉਹ ਸੈਟਲਾਈਟ ਮੈਪਿੰਗ ਕਰਾਈ ਤੇ ਚਾਰ ਲੱਖ ਵੀਹ ਹਜ਼ਾਰ ਮਕਾਨ ਸੀ।
ਸੋ ਇਮੇਜਿਨ ਕਰੋ ਕਿ ਤਿੰਨ ਲੱਖ ਚਾਲੀ ਹਜ਼ਾਰ ਦਾ ਪੈਸਾ ਕਿੱਥੇ ਜਾ ਰਿਹਾ।
ਸੋ ਹੁਣ ਵੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਦੇ ਇਸ ਐਲਾਨ ਤੋਂ ਬਾਅਦ ਕਿੰਨੇ ਕੁ ਅਫਸਰ ਸਿੱਧੇ ਹੁੰਦੇ ਨੇ ਅਤੇ ਇਸ ਦਾ ਖਜ਼ਾਨੇ ਤੇ ਕੀ ਅਸਰ ਪੈਂਦਾ ਹੈ। ਜੇਕਰ ਇਸ ਐਲਾਨ ਤੋਂ ਬਾਅਦ ਸਿੱਧੂ ਦੇ ਵਿਭਾਗ 'ਚ ਆਮਦਨ ਵਧਦੀ ਹੈ ਤਾਂ ਇਸ ਦਾ ਮਤਲਬ ਇਹੀ ਹੋਏਗਾ ਕਿ ਇਸ ਤੋਂ ਪਹਿਲਾਂ ਵਿਭਾਗ 'ਚ ਅਫਸਰ ਭ੍ਰਿਸ਼ਟ ਜ਼ਰੂਰ ਸਨ ਅਤੇ ਭ੍ਰਿਸ਼ਟਾਚਾਰ ਕਰਕੇ ਹੀ ਵਿਭਾਗ ਨੂੰ ਚੂਨਾ ਲਗਾਇਆ ਜਾ ਰਿਹਾ ਸੀ। ਖੈਰ, ਨਵਜੋਤ ਸਿੰਘ ਸਿੱਧੂ ਦੇ ਇਸ ਐਲਾਨ ਤੋਂ ਬਾਅਦ ਲੋਕ ਇਸ ਦੀ ਪ੍ਰਸ਼ੰਸਾ ਕਰਦੇ ਜ਼ਰੂਰ ਦਿਖਾਈ ਦੇਣਗੇ।